ਗੁਰਦਾਸਪੁਰ ਦੇ ਪਿੰਡ ਜੋੜਾ ਛਤਰਾ ਵਿਖੇ ਦੁੱਧ ਦਾ ਵਪਾਰ ਕਰਨ ਵਾਲੇ ਪਸ਼ੂ ਪਾਲਕ ਹੀਰਾ ਸਿੰਘ ਦੀਆਂ ਚਾਰ ਗਊਆਂ ਦੀ ਭੇਦ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ, ਜਦਕਿ ਬਾਕੀ ਚਾਰ ਵੀ ਗੰਭੀਰ ਰੂਪ ਵਿੱਚ ਬਿਮਾਰ ਹੋ ਗਈਆਂ ਸਨ, ਜਿਨ੍ਹਾਂ ਦਾ ਸਰਕਾਰੀ ਡਾਕਟਰਾਂ ਦੀ ਟੀਮ ਵੱਲੋਂ ਇਲਾਜ ਕੀਤਾ ਜਾ ਰਿਹਾ ਹੈ। ਸ਼ੱਕ ਜਤਾਇਆ ਜਾ ਰਿਹਾ ਹੈ ਕਿ ਗਊਆਂ ਦੀ ਇਹ ਹਾਲਤ ਜ਼ਹਿਰੀਲਾ ਚਾਰਾ ਖਾਣ ਨਾਲ ਹੋਈ ਹੈ, ਪਰ ਚਾਰਾ ਜ਼ਹਿਰੀਲਾ ਕਿਵੇਂ ਹੋਇਆ, ਇਸ ਬਾਰੇ ਹਾਲੇ ਕੁਝ ਪਤਾ ਨਹੀਂ ਲੱਗਿਆ। ਫਿਲਹਾਲ ਮ੍ਰਿਤਕ ਗਊਆਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਗਿਆ ਹੈ ਤੇ ਪੋਸਟਮਾਰਟਮ ਦੀ ਰਿਪੋਰਟ ਦਾ ਇੰਤਜ਼ਾਰ ਕੀਤਾ ਜਾ ਰਿਹਾ ਹੈ। ਪੀੜਤ ਹੀਰਾ ਸਿੰਘ ਨੇ ਮੰਗ ਕੀਤੀ ਹੈ ਕਿ ਉਸ ਦੀ ਮਦਦ ਕੀਤੀ ਜਾਵੇ। ਉੱਥੇ ਹੀ ਆਮ ਆਦਮੀ ਪਾਰਟੀ ਦੇ ਹਲਕਾ ਆਗੂ ਰਮਨ ਬਹਿਲ ਵੀ ਕਿਸਾਨ ਦੇ ਘਰ ਪਹੁੰਚੇ ਅਤੇ ਸਰਕਾਰ ਵੱਲੋਂ ਮਦਦ ਦਾ ਵਿਸ਼ਵਾਸ ਦਿਵਾਇਆ ਹੈ। ਪੀੜਤ ਕਿਸਾਨ ਹੀਰਾ ਸਿੰਘ ਨੇ ਦੱਸਿਆ ਕਿ ਉਸ ਦਾ ਪਰਿਵਾਰ ਦੁੱਧ ਦੇ ਵਪਾਰ ਨਾਲ ਪਲਦਾ ਹੈ। ਅੱਠ ਗਾਈਆਂ ਸੀ, ਜਿਨ੍ਹਾਂ ਦੀ ਕੀਮਤ ਲੱਖਾਂ ਵਿੱਚ ਹੈ, ਪਰ ਬੀਤੀ ਸਵੇਰ ਜਦੋਂ ਉਹ ਆਪਣੀ ਡੇਅਰੀ ਤੇ ਆਇਆ ਤੇ ਗਊਆਂ ਤੜਫ ਰਹੀਆਂ ਸਨ ਅਤੇ ਵੇਖਦੇ ਹੀ ਵੇਖਦੇ ਉਹਨਾਂ ਵਿੱਚੋਂ ਚਾਰ ਦੀ ਮੌਤ ਹੋ ਗਈ, ਜਦਕਿ ਬਾਕੀ ਚਾਰ ਵੀ ਤੜਫ ਰਹੀਆਂ ਸਨ। ਉਸ ਨੇ ਤੁਰੰਤ ਸਰਕਾਰੀ ਪਸ਼ੂ ਡਿਸਪੈਂਸਰੀ ਵਿੱਚ ਸੰਪਰਕ ਕੀਤਾ ਤੇ ਡਾਕਟਰ ਰਾਕੇਸ਼ ਨੇ ਅਤੇ ਉਹਨਾਂ ਦੀ ਟੀਮ ਵੱਲੋਂ ਤੁਰੰਤ ਮੌਕੇ ਤੇ ਪਹੁੰਚ ਕੇ ਬਿਮਾਰ ਗਊਆਂ ਨੂੰ ਇਲਾਜ ਦਿੱਤਾ ਗਿਆ। ਉਸਨੇ ਦੱਸਿਆ ਕਿ ਮ੍ਰਿਤਕ ਗਊਆਂ ਦੀ ਕੀਮਤ ਲੱਖਾਂ ਵਿੱਚ ਹੈ। ਜਿੱਥੇ ਉਸ ਦਾ ਵੱਡਾ ਨੁਕਸਾਨ ਹੋਇਆ ਹੈ, ਉੱਥੇ ਹੀ ਰੁਜ਼ਗਾਰ ਵੀ ਖੁੰਝ ਗਿਆ ਹੈ। ਉਸਨੇ ਪ੍ਰਸ਼ਾਸਨ ਅਤੇ ਸਮਾਜ ਸੇਵੀਆਂ ਕੋਲੋਂ ਮਦਦ ਦੀ ਅਪੀਲ ਕੀਤੀ ਹੈ। ਉੱਥੇ ਹੀ ਡਾਕਟਰ ਰਾਕੇਸ਼ ਨੇ ਦੱਸਿਆ ਕਿ ਮ੍ਰਿਤਕ ਗਊਆਂ ਦੀ ਪੋਸਟਮਾਰਟਮ ਕਰਵਾ ਦਿੱਤਾ ਗਿਆ ਹੈ, ਜਦਕਿ ਬਿਮਾਰ ਗਊਆਂ ਦਾ ਇਲਾਜ ਕੀਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਇੰਜ ਲੱਗਦਾ ਹੈ ਜਿਵੇਂ ਗਾਈਆਂ ਨੇ ਜ਼ਹਿਰੀਲਾ ਚਾਰਾ ਖਾਇਆ ਹੋਵੇ, ਪਰ ਪੋਸਟਮਾਰਟਮ ਦੀ ਰਿਪੋਰਟ ਤੇ ਜਾਂਚ ਤੋਂ ਬਾਅਦ ਹੀ ਪੂਰਾ ਖੁਲਾਸਾ ਹੋਵੇਗਾ।
ਮੇਰਾ ਨਾਮ ਹੀਰਾ ਸਿੰਘ ਹੈ, ਪਿੰਡ ਜੋੜਾ ਛਿੱਤਰਾ, ਗੁਰਦਾਸਪੁਰ ਜ਼ਿਲ੍ਹਾ। ਅਸੀਂ ਜਦੋਂ ਕੱਲ ਉੱਠੇ ਆ ਤੇ ਗਾਈਆਂ ਜਿਹੜੀਆਂ ਨੇ ਮੇਰੀਆਂ ਡਿੱਗਦੀਆਂ ਫਿਰਦੀਆਂ, ਇਹ ਕੋਈ ਹੋਸ਼ ਨਹੀਂ। ਜਦੋਂ ਅਸੀਂ ਦੁੱਧ ਚੋਣ ਲੱਗੇ ਤੇ ਦੁੱਧ ਫੁੱਟਿਆ ਆਉਂਦਾ ਸੀ ਤੇ ਗਾਈਆਂ ਬਿਮਾਰ ਹਨ ਤੇ ਉਹਨਾਂ ਦੇ ਵਿੱਚੋਂ ਚਾਰ ਗਾਈਆਂ ਮਰ ਗਈਆਂ ਨੇ। ਤੇ ਮੇਰਾ ਵੀ ਸਾਧਨ ਇਹੋ ਹੀ ਗਾਈਆਂ ਦਾ ਹੀ, ਦੁੱਧ ਦਾ ਹੀ ਕੰਮ ਆ ਸਾਡਾ, ਹੋਰ ਕੋਈ ਪੈਲੀ ਨਹੀਂ ਬੰਨਾ ਨਹੀਂ ਹੈ। ਦੁੱਧ ਦੇ ਸਿਰ ਤੋਂ ਫੀਸਾਂ, ਘਰ ਦਾ ਗੁਜ਼ਾਰਾ ਇਹੋ ਕਰੀਦਾ। ਤੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਅੱਗੇ ਤੇ ਮੇਰੀ ਸੁਣਵਾਈ ਹੋਈ ਜੇ। ਅੱਜ ਬਹਿਲ ਸਾਹਿਬ ਵੀ ਆਏ ਹਨ, ਉਹਨਾਂ ਨੇ ਆਣ ਕੇ ਹਮਦਰਦੀ ਕੀਤੀ ਹੈ, ਕਹਿੰਦੇ ਜੋ ਵੀ ਤੁਹਾਡਾ ਹੋਏਗਾ। ਪਿੰਡ ਦੇ ਸਰਪੰਚ ਸਾਹਿਬ ਵੀ ਆਏ ਹਨ, ਡੀਸੀ ਸਾਹਿਬ ਨਾਲ ਵੀ ਗੱਲ ਹੋਈ ਹੈ ਤੇ ਕਹਿੰਦੇ ਜੋ ਵੀ ਤੁਹਾਡਾ ਹੋਏਗਾ, ਕਿਸਾਨ ਤੇਰਾ ਕੰਮ ਖਰਾਬ ਹੋਇਆ, ਤੂੰ ਇੱਕ ਮਿਹਨਤੀ ਬੰਦਾ ਵਾ, ਤੇਰੇ ਨਾਲ ਬਹੁਤ ਧੱਕਾ ਹੋਇਆ। ਅਜੇ ਵੀ ਗਾਈਆਂ ਦਾ, ਜਿਹੜੀ ਚਾਰ ਗਾਈਆਂ, ਉਹਨਾਂ ਦਾ ਵਜਨ ਦਾ ਪਤਾ ਨਹੀਂਗਾ। ਡਾਕਟਰ ਸਾਹਿਬ ਨੇ ਬਹੁਤ ਟ੍ਰੀਟਮੈਂਟ ਕੀਤਾ ਤੇ ਡਾਕਟਰ ਕੇਸ ਨੇ ਸਾਡੇ ਜੋੜੇ ਛੱਤਰਾਂ ਲੱਗੇ ਨੇ ਸਰਕਾਰੀ, ਉਹਨਾਂ ਬੜੀ ਮਿਹਨਤ ਕੀਤੀ ਹੈ। ਤੇ ਬਾਕੀ ਗਾਈਆਂ ਦੀ ਹਾਲਤ ਅਜੇ ਵੀ ਖਰਾਬ ਹੈ, ਚਾਰ ਮਰ ਗਈਆਂ ਨੇ, ਚਾਰ ਚੌਂ ਦੀ ਹਾਲਤ ਖਰਾਬ ਹੈ ਜੀ। ਗਾਈਆਂ ਘੱਟੋ ਘੱਟ ਇਹ ਢਾਈ ਪੌਣੇ ਤਿੰਨ ਲੱਖ ਦੀਆਂ ਮਰ ਗਈਆਂ ਨੇ। ਇਹ ਗਾਈਆਂ ਚੰਗੀਆਂ ਮੋਟੀਆਂ ਗਾਈਆਂ ਹਨ, ਪੈਂਤੀ ਪੈਂਤੀ ਲੀਟਰ ਵਾਲੀਆਂ ਗਾਈਆਂ ਹਨ। ਦੋ ਵਹਿੜਾਂ ਹਨ ਵਿੱਚ ਤਿਆਰ ਹੋਈਆਂ, ਉਹ ਵੀ ਮਰ ਗਈਆਂ ਨੇ। ਇਹ ਜਿਹੜੇ ਪਹਿਲੇ ਤੌਰ ਤੇ ਪੱਠੇ ਪਾਉਂਦੇ ਆ, ਉਹੀ ਪੱਠੇ ਪਾਉਂਦੇ ਆ ਜੀ, ਅਸੀਂ ਕੋਈ ਹੋਰ ਕੋਈ ਨਹੀਂ। ਹਾਂਜੀ, ਉਹਨਾਂ ਦਾ ਰਿਪੋਰਟ ਭੇਜੀ ਹੈ ਡਾਕਟਰ ਸਾਹਿਬ ਨੇ ਭੇਜੀ ਰਿਪੋਰਟ ਇਹਨਾਂ ਦੀ। ਅਸੀਂ ਇਹ ਪੰਜਾਬ ਸਰਕਾਰ ਕੋਲ ਕਰਨੇ ਵੀ ਸਾਡੀ ਮਦਦ ਕੀਤੀ ਜਾਏ, ਜੋ ਵੀ ਸਾਡੇ ਨਾਲ ਕੋਈ ਜਾਂ ਸਾਨੂੰ ਕੋਈ ਗਾਈਆਂ ਲੈ ਕੇ ਦਿੱਤੀਆਂ ਜਾਣ ਜਾਂ ਕੋਈ ਸਾਨੂੰ ਥੋੜ੍ਹਾ ਬਹੁਤਾ ਕੋਈ ਸਾਧਨ ਮਿਲ ਜੇ ਪੈਸਿਆਂ ਦਾ, ਅਸੀਂ ਹੋਰ ਗਾਈਆਂ ਪਾ ਲਈਏ। ਸਾਡਾ ਕੰਮ ਹੀ ਦੁੱਧ ਦਾ ਸਾਰਾ, ਦੁੱਧ ਦੇ ਸਿਰ ਤੋਂ ਅਸੀਂ ਰੋਟੀ ਖਾਂਦੇ ਹਾਂ।
ਇਹ ਸਰ ਇਦਾਂ, ਇਹ ਜੋੜਾ ਛਤਰਾ ਪਿੰਡ ਹੈ ਜੀ, ਇਹ ਗੁਰਦਾਸਪੁਰ ਦਾ ਬਲਾਕ ਦਾ ਹੈਗਾ ਜੀ। ਅੱਜ ਸਾਨੂੰ ਸਵੇਰੇ ਸੂਚਨਾ ਮਿਲੀ ਇੱਥੇ ਚਾਰ ਕੁ ਜਾਨਵਰਾਂ ਦੀ ਡੈਥ ਹੋ ਗਈ ਹੈ ਤੇ ਤਿੰਨ ਚਾਰ ਕੁ ਜਾਨਵਰ ਸਾ- ਕਾਫੀ ਢਿੱਲੇ ਸੀ। ਅਸੀਂ ਮੌਕੇ ਤੇ ਪਹੁੰਚ ਕੇ ਇੱਥੇ ਉਹਨਾਂ ਦਾ ਲੋੜਵੰਦ ਟ੍ਰੀਟਮੈਂਟ ਕੀਤਾ। ਉਸ ਵੇਲੇ ਸਾਡੀ ਸਾਰੀ ਡਾਕਟਰਾਂ ਦੀ ਟੀਮ ਇੱਥੇ ਪਹੁੰਚੀ। ਮੈਂ ਹੀ ਨਾਲ ਡਾਕਟਰ ਰਣਵਿਜੇ ਹੀ, ਨਾਲ ਡਾਕਟਰ ਪੁਨੀਤ ਮਲਹੋਤਰਾ ਹੀ, ਨਾਲ ਡਾਕਟਰ ਚੈਰੀ ਹੀ, ਨਾਲ ਹੀ ਸਾਡੇ ਵੀਆਈ ਵੀਰ ਵੀ ਸਾਡੇ ਨਾਲ ਹੀ, ਜਿਹਨਾਂ ਡਾਕਟਰ ਰਾਜਨ ਹੈ, ਨਾਲੇ ਮਨਜੋਤ ਹੀ, ਵੀ ਹੈ ਮਨਜੋਤ ਹੀ। ਅਸੀਂ ਸਾਰਿਆਂ ਕੋਸ਼ਿਸ਼ ਕਰਕੇ ਫਲੂਡ ਫਲਾ ਲਾ ਕੇ ਤੇ ਟ੍ਰੀਟਮੈਂਟ ਕੀਤਾ। ਹੁਣ ਅੱਗੇ ਨਾਲ ਕਾਫੀ ਸਥਿਤੀ ਸੁਧਾਰ 'ਚ ਆ ਤੇ ਅੱਗੇ ਟ੍ਰੀਟਮੈਂਟ ਚੱਲ ਰਿਹਾ ਜੀ। ਕਾਰਨ ਥੋੜਾ ਜਿਹਾ ਸਾਨੂੰ ਇਹ ਲੱਗਦਾ ਵੀ ਅਲਫਾ ਟੌਕਸਿਨ ਜਾਂ ਮਾਈਕੋਟੌਕਸਿਕ ਜਿੱਦਾਂ ਹੁੰਦਾ ਨੀ, ਜਿੱਦਾਂ ਪੇਟ ਦੇ ਵਿੱਚ ਮਤਲਬ ਕਹਿਣਾ ਉਹ ਚੀਜ਼ ਹੈ, ਮਤਲਬ ਜਿੱਦਾਂ ਜਿੱਦਾਂ ਤੂੰ ਕੋਈ ਪੱਠਿਆਂ ਪੁੱਠਿਆਂ ਤੋਂ ਵੀ ਹੋ ਜਾਂਦਾ, ਜਿੱਦਾਂ ਜ਼ਹਿਰੀਲਾਪਣ ਜਿੱਦਾਂ ਮਿਹਦੇ ਦੇ ਵਿੱਚ ਹੋ ਜਾਂਦਾ, ਉਹਦੇ ਕਾਰਨ ਅਲਫਾ ਟੌਕਸਿਨ ਜਾਂ ਮਾਈਕੋਟੌਕਸਿਨ ਦੇ ਕਾਰਨ ਹੈ ਹੋ ਸਕਦਾ। ਉਹ ਪੋਸਟਮਾਰਟਮ ਅੱਜ ਕਰਤਾ ਹੈ ਜੀ, ਮਤਲਬ ਹੁਣ ਤੇ ਉਹ ਉਹਨਾਂ ਦੇ ਸੈਂਪਲ ਭੇਜਾਂਗੇ ਰਿਊਮਨ ਦੋ ਵਿੱਚੋਂ ਲੈ ਕੇ ਨਾ ਫਲੂਇਡ ਇਨਜੈਸਟਾ, ਤੇ ਉਹ ਅਸੀਂ ਉੱਥੇ ਲੈਬ 'ਚ ਭੇਜਿਆ ਜੀ।